ਹਾਂਜੀ ਬਾਬਾ ਜੀ, ਅੱਜ ਕਿੱਦਾਂ ਆਣੇ ਹੋਏ ਡਿਪਟੀ ਆਫਿਸ ਗੜ੍ਹਸ਼ੰਕਰ?
ਅੱਜ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਪ੍ਰਬੰਧਕ ਕਮੇਟੀ ਡੀਐਸਪੀ ਦਫ਼ਤਰ ਗੜ੍ਹਸ਼ੰਕਰ ਵਿਖੇ ਅਸੀਂ ਇੱਕ ਖਾਸ ਮਕਸਦ ਨਾਲ ਆਏ ਹਾਂ, ਕਿਉਂਕਿ ਜੋ ਪਿਛਲੇ ਦਿਨੀਂ ਵਿਸਾਖੀ ਦਾ ਸਮਾਗਮ ਤਪ ਸਥਾਨ ਵਿਖੇ ਤੇ ਬਾਬਾ ਸਾਹਿਬ ਅੰਬੇਡਕਰ ਜਯੰਤੀ ਮਨਾਇਆ ਗਿਆ ਹੈ, ਜਿਹਦੇ ਵਿੱਚ ਪੂਰੇ ਭਾਰਤ ਹੀ ਨਹੀਂ, ਭਾਰਤ ਤੋਂ ਬਾਹਰੋਂ ਜਿੱਦਾਂ ਨੇਪਾਲ ਤੋਂ ਵੀ ਸੰਗਤਾਂ ਆਉਂਦੀਆਂ ਨੇ, ਵੱਡੀ ਗਿਣਤੀ ਵਿੱਚ ਸੰਗਤਾਂ ਆਉਂਦੀਆਂ ਨੇ ਔਰ ਵਿੱਚ ਭਾਰ ਢੋਣ ਵਾਲੀਆਂ ਗੱਡੀਆਂ ਜਾਂ ਹੋਰ ਵਹੀਕਲ ਰਾਹੀਂ ਗੱਡੀਆਂ ਆਉਂਦੀਆਂ ਨੇ, ਜਿਨ੍ਹਾਂ ਰਾਹੀਂ ਕੈਜੁਅਲਟੀਜ਼ ਜਿਹੜੀਆਂ ਹੋ ਜਾਂਦੀਆਂ ਨੇ। ਪਿਛਲੇ ਤੋਂ ਪਿਛਲੇ ਸਾਲ ਬਹੁਤ ਵੱਡੇ ਮਾਤਰਾ ਵਿੱਚ ਜਿਹੜੀ ਹੈ ਦੁਖਾਂਤ ਵਾਪਰਿਆ ਸੀ। ਫਿਰ ਅਸੀਂ ਪ੍ਰਸ਼ਾਸਨ ਨਾਲ ਬੈਠ ਕੇ ਮੀਟਿੰਗ ਕੀਤੀ ਸੀ ਕਿ ਇਸ ਦੁਖਾਂਤ ਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਿਆ ਜਾਵੇ। ਸੋ ਪ੍ਰਸ਼ਾਸਨ ਨੇ ਸਾਡੀ ਗੱਲ ਨੂੰ ਬਹੁਤ ਗੌਰ ਨਾਲ ਸੁਣਿਆ। ਇਸ ਵਾਰ ਜਿਹੜਾ ਪ੍ਰਬੰਧ ਹੈ, ਉਹ ਸਾਡੀ ਡੀਸੀ ਮੈਡਮ ਅਸ਼ਕਾ ਜੈਨ ਜੀ ਤੇ ਐਸਐਸਪੀ ਮਲਕ ਸਾਹਿਬ ਤੇ ਡੀਐਸਪੀ ਜਸਪ੍ਰੀਤ ਜੀ, ਐਸਡੀਐਮ ਹਰਬੰਸ ਸਿੰਘ ਜੀ, ਇਹ ਸਾਰੇ ਟੀਮ ਨੇ ਜਿਹੜਾ ਕੰਮ ਖੁਰਾਲਗੜ੍ਹ ਵਿਸਾਖੀ ਲਈ ਕੀਤਾ, ਉਹ ਬਾਕਮਾਲ ਕੀਤਾ। ਕੰਮ ਦੇ ਵਿੱਚ ਇੰਨਾ ਸੁੰਦਰ ਕੰਮ ਕੀਤਾ ਕਿ ਲੱਖਾਂ ਹਜ਼ਾਰ ਸੰਗਤ ਆਈ, ਕਿਸੇ ਨੂੰ ਇੱਕ ਝਰੀਟ ਵੀ ਨਾ ਆਈ, ਕਿਸੇ ਨੂੰ ਕੋਈ ਦੁੱਖ ਤਕਲੀਫ ਨਹੀਂ ਹੋਇਆ। ਸੋ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ, ਫਿਰ ਇਹਨਾਂ ਅਫਸਰਾਂ ਨੂੰ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਕਰੋੜਾਂ ਸੰਗਤਾਂ ਵੱਲੋਂ ਸ਼ਾਬਾਸ਼ ਦਿੱਤੀ ਜਾਵੇ। ਉਹ ਸ਼ਾਬਾਸ਼ ਦੇ ਵਿੱਚ ਇੱਕ ਪ੍ਰਸ਼ੰਸਾ ਪੱਤਰ ਬਣਾਇਆ ਗਿਆ ਕਿ ਫਲਾਂ ਫਲਾਂ ਅਫਸਰ ਨੇ ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਆਉਣ ਵਾਲੀਆਂ ਸੰਗਤਾਂ ਦਾ ਬਹੁਤ ਸੁਚੱਜੇ ਢੰਗ ਨਾਲ ਸੇਵਾ ਕੀਤੀ ਹੈ ਤੇ ਪ੍ਰਬੰਧਕ ਕਮੇਟੀ ਦੇ ਸੰਗਤਾਂ ਵੱਲੋਂ ਇਹਨਾਂ ਨੂੰ ਸ਼ਾਬਾਸ਼ ਦੇ ਰੂਪ ਵਿੱਚ ਪ੍ਰਸ਼ੰਸਾ ਪੱਤਰ, ਇੱਕ ਟਰੋਫੀ ਜਾਰੀ ਕੀਤੀ ਹੈ ਤੇ ਸਰੋਪਾ ਦਿੱਤਾ ਹੈ, ਜਿਹਦੇ ਨਾਲ ਇਹਨਾਂ ਦਾ ਅਫਸਰਾਂ ਦਾ ਮਨੋਬਲ ਵਧੇਗਾ। ਸਾਨੂੰ ਵੀ ਖੁਸ਼ੀ ਹੋਈ ਕਿ ਇਹਨਾਂ ਅਫਸਰਾਂ ਨੇ ਕੁਝ ਕੀਤਾ, ਅਸੀਂ ਵੀ ਉਹਨਾਂ ਲਈ ਕੁਝ ਕਰ ਸਕੀਏ।